ਅੱਛਾ ਸਰ, ਕਿਹੜੇ ਮਹਿਕਮੇ ਦੇ ਵਿੱਚੋਂ ਕੀ?
ਮਿਊਨਿਸਪਲ ਕਾਰਪੋਰੇਸ਼ਨ ਤੋਂ।
ਸਰ, ਇੱਥੇ ਮੌਕੇ ਤੇ ਪਹੁੰਚੇ ਹੋ, ਦੇਖੋ ਕਿਸ ਤਰ੍ਹਾਂ ਦੇ ਹਾਲਾਤ ਨੇ, ਦੇਖੇ?
ਜੀ। ਜੀ, ਹਜੇ ਇੱਕ ਸਰਵੇ ਕਰ ਰਹੇ ਹਾਂ, ਪੂਰਾ ਦੇਖ ਰਹੇ ਹਾਂ ਅਸੀਂ, ਮੌਕੇ ਦੀ ਜਾਂਚ ਕਰ ਰਹੇ ਹਾਂ ਪੂਰੀ ਸਾਰੀ।
ਹਾਂਜੀ।
ਸੀਵਰ ਕਲੈਪਸ ਹੋ ਗਿਆ ਹੋਇਆ, ਜੋ ਤਾਂ ਆਪਾਂ ਨੂੰ ਦੇਖ ਹੀ ਰਿਹਾ, ਇੱਕ ਵਾਟਰ ਸਪਲਾਈ ਲਾਈਨ ਕਲੈਪਸ ਹੋਈ ਆ। ਤੇ ਇੱਕ ਵਾਰ ਹੁਣ ਤਾਂ ਸਾਡੀ ਕੋਸ਼ਿਸ਼ ਇਹ ਹੈ, ਇਹਨੂੰ ਪਹਿਲਾਂ ਜਿਸ ਤਰੀਕੇ ਨਾਲ ਕਿਸੇ ਵੀ ਤਰੀਕੇ ਨਾਲ ਰੋਕਿਆ ਜਾਵੇ, ਪਲੱਗਿੰਗ ਆਫ ਦਾ ਸੀਵਰ, ਤੇ ਉਸ ਤੋਂ ਬਾਅਦ ਅਸੀਂ ਇਹਦਾ ਸਾਰਾ ਸਰਵੇ ਕਰਾਂਗੇ, ਇਹਦਾ ਅਸਲ ਕਾਰਨ ਕੀ ਸੀ।
ਸਰ, ਜਿਸ ਤਰ੍ਹਾਂ ਬਿਲਡਿੰਗ ਜਿਹੜੀ ਨੀਚੇ ਡਿੱਗਣ ਨੂੰ ਤਿਆਰ ਆ, ਉਹਦੀ ਉਹ ਕਹਿੰਦੇ ਉਹ ਵੀ ਪ੍ਰੋਬਲਮ ਆ ਰਹੀ ਹੈ, ਜ਼ਿਆਦਾ ਡੂੰਘਾ ਪੱਟਿਆ ਹੋਇਆ ਜੀ।
ਜੀ।
ਉਹਨੂੰ ਵੀ ਕੋਈ ਹੱਲ ਕਰੋਗੇ ਉਸ ਦਾ ਵੀ?
ਹਾਂ, ਬਿਲਕੁਲ ਕਰਾਂਗੇ ਜੀ, ਬਣਦੀ ਕਾਰਵਾਈ ਕਰਾਂਗੇ। ਜਿਹੜਾ ਵੀ ਕਸੂਰਵਾਰ ਹੋਊਗਾ ਇਸ ਚੀਜ਼ ਦਾ, ਉਹ 'ਤੇ ਬਣਦੀ ਕਾਰਵਾਈ ਬਿਲਕੁਲ ਕਰਾਂਗੇ।
ਆ ਪਿੱਛੇ ਨਾ ਆਪਣੇ ਜਿਹੜਾ ਬਣਦਾ ਹੋਇਆ ਹਸਪੀਟਲ ਬਣਾਇਆ ਤਾਂ ਇਹਨਾਂ ਨੇ, ਇਹ ਬਹੁਤ ਜ਼ਿਆਦਾ ਡੂੰਘਾ ਪੱਟ ਦਿੱਤਾ। ਪਿੱਛੇ ਰੈਸੀਡੈਂਸ਼ੀਅਲ ਏਰੀਆ ਸਾਰਾ ਪਿੱਛੇ ਸਾਰੇ ਘਰ ਢਹਿ ਗਏ ਜੀ।
ਸਾਰੇ ਮਕਾਨ ਢਹਿ ਰਹੇ।
ਦੇਖੋ ਪਿੱਛੇ ਤੁਸੀਂ ਲਾਈਨਾਂ, ਮੇਰੇ ਦੋਨੋਂ ਮਕਾਨਾਂ ਦੀ ਕੰਧ ਗਿਰ ਗਈ ਥੱਲੇ। ਆ ਨਾਲ ਸਾਰੇ ਜਿਹੜੇ ਹੋਰ ਮਕਾਨ ਆ, ਉਹਨਾਂ ਦੀ ਵੀ ਕੰਧ ਤਰੇੜਾਂ ਆ ਰਹੀਆਂ, ਸਾਰੀਆਂ ਆ ਰਹੀਆਂ। ਇਹਦਾ ਸੀਵਰੇਜ ਦੀ ਪਾਈਪਾਂ ਟੁੱਟ ਗਈਆਂ, ਪਾਣੀ ਸਾਰਾ ਪੈ ਰਿਹਾ ਤੜਾ ਤੜ। ਸਾਡਾ ਤਾਂ ਬਹੁਤ ਨੁਕਸਾਨ ਹੋ ਗਿਆ ਜੀ, ਇਹਦਾ ਫਟਾਫਟ ਦੇਖਿਆ ਜਾਵੇ ਸਾਰਾ ਕੁਝ।
ਕਿੰਨੇ ਕੁ ਫੁੱਟ ਪੱਟਿਆ ਹੋਇਆ ਜੀ?
ਇਹਦਾ 40-50 ਫੁੱਟ ਵਾਲਾ ਹੀ ਘੱਟੋ ਘੱਟ।
ਲੱਗਦਾ ਕਿ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ?
ਬਿਲਕੁਲ ਵਾਪਰ ਸਕਦਾ ਜੀ। ਇਹ ਸੁੱਤੇ ਪਿਆਂ ਦੇ ਗਿਰ ਜਾਂਦੇ, ਸਾਡੇ ਬੈੱਡ ਪਏ ਨੇ, ਦੇਖੋ ਪਤਾ ਲੱਗਿਆ ਬੈੱਡਾਂ ਥੱਲੇ ਸਾਰਾ ਨਿਕਲ ਗਿਆ, ਮਿੱਟੀ ਸਾਰੀ ਥੱਲੇ ਨਿਕਲ ਗਈ ਆ।
ਵੱਡਾ ਨੁਕਸਾਨ ਜਿਹੜਾ।
ਬਹੁਤ ਜ਼ਿਆਦਾ ਨੁਕਸਾਨ ਆ ਜੀ ਸਾਡਾ ਤਾਂ। ਨੁਕਸਾਨ ਦੀ ਭਰਪਾਈ ਕਰੀ ਜਾਵੇ ਸਾਰੀ, ਕਿੰਨਾ ਜ਼ਿਆਦਾ ਨੁਕਸਾਨ ਹੋਇਆ ਸਾਡਾ।
ਇਹਨਾਂ ਨੇ ਪਰਮਿਸ਼ਨ ਵਗੈਰਾ ਲਈ, ਕੋਈ ਪਤਾ?
ਕੋਈ ਪਤਾ ਨਹੀਂ ਜੀ।
ਇਹਨਾਂ ਦਾ ਕੋਈ ਪਤਾ ਨਹੀਂ ਇਹਨਾਂ ਨੇ ਕੀ ਪਰਮਿਸ਼ਨ ਲਈ ਆ, ਕੀ ਕੀ ਬਣਾ ਰਹੇ ਆ। ਅੱਜ ਤੱਕ ਲੋਕਾਂ ਨੂੰ ਇਹ ਨਹੀਂ ਕਨਫਰਮ ਚੰਗੀ ਤਰ੍ਹਾਂ ਵੀ ਇਹ ਹੈ ਕੀ, ਬਣ ਕੀ ਰਿਹਾ ਹੈ।
ਅੱਛਾ ਸਰ, ਕਿਹੜੇ ਮਹਿਕਮੇ ਦੇ ਵਿੱਚੋਂ ਕੀ?
ਮਿਊਨਿਸਪਲ ਕਾਰਪੋਰੇਸ਼ਨ ਤੋਂ।
ਸਰ, ਇੱਥੇ ਮੌਕੇ ਤੇ ਪਹੁੰਚੇ ਹੋ, ਦੇਖੋ ਕਿਸ ਤਰ੍ਹਾਂ ਦੇ ਹਾਲਾਤ ਨੇ, ਦੇਖੇ?
ਜੀ। ਜੀ, ਹਜੇ ਇੱਕ ਸਰਵੇ ਕਰ ਰਹੇ ਹਾਂ, ਪੂਰਾ ਦੇਖ ਰਹੇ ਹਾਂ ਅਸੀਂ, ਮੌਕੇ ਦੀ ਜਾਂਚ ਕਰ ਰਹੇ ਹਾਂ ਪੂਰੀ ਸਾਰੀ।
ਹਾਂਜੀ।
ਸੀਵਰ ਕਲੈਪਸ ਹੋ ਗਿਆ ਹੋਇਆ, ਜੋ ਤਾਂ ਆਪਾਂ ਨੂੰ ਦੇਖ ਹੀ ਰਿਹਾ, ਇੱਕ ਵਾਟਰ ਸਪਲਾਈ ਲਾਈਨ ਕਲੈਪਸ ਹੋਈ ਆ। ਤੇ ਇੱਕ ਵਾਰ ਹੁਣ ਤਾਂ ਸਾਡੀ ਕੋਸ਼ਿਸ਼ ਇਹ ਹੈ, ਇਹਨੂੰ ਪਹਿਲਾਂ ਜਿਸ ਤਰੀਕੇ ਨਾਲ ਕਿਸੇ ਵੀ ਤਰੀਕੇ ਨਾਲ ਰੋਕਿਆ ਜਾਵੇ, ਪਲੱਗਿੰਗ ਆਫ ਦਾ ਸੀਵਰ, ਤੇ ਉਸ ਤੋਂ ਬਾਅਦ ਅਸੀਂ ਇਹਦਾ ਸਾਰਾ ਸਰਵੇ ਕਰਾਂਗੇ, ਇਹਦਾ ਅਸਲ ਕਾਰਨ ਕੀ ਸੀ।
ਸਰ, ਜਿਸ ਤਰ੍ਹਾਂ ਬਿਲਡਿੰਗ ਜਿਹੜੀ ਨੀਚੇ ਡਿੱਗਣ ਨੂੰ ਤਿਆਰ ਆ, ਉਹਦੀ ਉਹ ਕਹਿੰਦੇ ਉਹ ਵੀ ਪ੍ਰੋਬਲਮ ਆ ਰਹੀ ਹੈ, ਜ਼ਿਆਦਾ ਡੂੰਘਾ ਪੱਟਿਆ ਹੋਇਆ ਜੀ।
ਜੀ।
ਉਹਨੂੰ ਵੀ ਕੋਈ ਹੱਲ ਕਰੋਗੇ ਉਸ ਦਾ ਵੀ?
ਹਾਂ, ਬਿਲਕੁਲ ਕਰਾਂਗੇ ਜੀ, ਬਣਦੀ ਕਾਰਵਾਈ ਕਰਾਂਗੇ। ਜਿਹੜਾ ਵੀ ਕਸੂਰਵਾਰ ਹੋਊਗਾ ਇਸ ਚੀਜ਼ ਦਾ, ਉਹ 'ਤੇ ਬਣਦੀ ਕਾਰਵਾਈ ਬਿਲਕੁਲ ਕਰਾਂਗੇ।
ਆ ਪਿੱਛੇ ਨਾ ਆਪਣੇ ਜਿਹੜਾ ਬਣਦਾ ਹੋਇਆ ਹਸਪੀਟਲ ਬਣਾਇਆ ਤਾਂ ਇਹਨਾਂ ਨੇ, ਇਹ ਬਹੁਤ ਜ਼ਿਆਦਾ ਡੂੰਘਾ ਪੱਟ ਦਿੱਤਾ।
ਹਾਂਜੀ।
ਪਿੱਛੇ ਰੈਸੀਡੈਂਸ਼ੀਅਲ ਏਰੀਆ ਸਾਰਾ ਪਿੱਛੇ ਸਾਰੇ ਘਰ ਢਹਿ ਗਏ ਜੀ।
ਸਾਰੇ ਮਕਾਨ ਢਹਿ ਰਹੇ।
ਦੇਖੋ ਪਿੱਛੇ ਤੁਸੀਂ ਲਾਈਨਾਂ, ਮੇਰੇ ਦੋਨੋਂ ਮਕਾਨਾਂ ਦੀ ਕੰਧ ਗਿਰ ਗਈ ਥੱਲੇ। ਆ ਨਾਲ ਸਾਰੇ ਜਿਹੜੇ ਹੋਰ ਮਕਾਨ ਆ, ਉਹਨਾਂ ਦੀ ਵੀ ਕੰਧ ਤਰੇੜਾਂ ਆ ਰਹੀਆਂ, ਸਾਰੀਆਂ ਆ ਰਹੀਆਂ। ਇਹਦਾ ਸੀਵਰੇਜ ਦੀ ਪਾਈਪਾਂ ਟੁੱਟ ਗਈਆਂ, ਪਾਣੀ ਸਾਰਾ ਪੈ ਰਿਹਾ ਤੜਾ ਤੜ। ਸਾਡਾ ਤਾਂ ਬਹੁਤ ਨੁਕਸਾਨ ਹੋ ਗਿਆ ਜੀ, ਇਹਦਾ ਫਟਾਫਟ ਦੇਖਿਆ ਜਾਵੇ ਸਾਰਾ ਕੁਝ।
ਕਿੰਨੇ ਕੁ ਫੁੱਟ ਪੱਟਿਆ ਹੋਇਆ ਜੀ?
ਇਹਦਾ 40-50 ਫੁੱਟ ਵਾਲਾ ਹੀ ਘੱਟੋ ਘੱਟ।
ਲੱਗਦਾ ਕਿ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ?
ਬਿਲਕੁਲ ਵਾਪਰ ਸਕਦਾ ਜੀ। ਇਹ ਇਹ ਤਾਂ ਹੁਣ ਸੁੱਤੇ ਪਿਆਂ ਦੇ ਗਿਰ ਜਾਂਦੇ, ਸਾਡੇ ਕੋਲ ਬੈੱਡ ਪਏ ਆ, ਦੇਖੋ ਜੀ, ਪਤਾ ਲੱਗਿਆ ਬੈੱਡਾਂ ਥੱਲੇ ਸਾਰਾ ਨਿਕਲ ਗਿਆ, ਮਿੱਟੀ ਸਾਰੀ ਥੱਲੇ ਨਿਕਲ ਗਈ ਆ।
ਵੱਡਾ ਨੁਕਸਾਨ ਜਿਹੜਾ।
ਬਹੁਤ ਜ਼ਿਆਦਾ ਨੁਕਸਾਨ ਆ ਜੀ ਸਾਡਾ ਤਾਂ। ਨੁਕਸਾਨ ਦੀ ਭਰਪਾਈ ਕਰੀ ਜਾਵੇ ਸਾਰੀ, ਕਿੰਨਾ ਜ਼ਿਆਦਾ ਨੁਕਸਾਨ ਹੋਇਆ ਸਾਡਾ।
ਇਹਨਾਂ ਨੇ ਪਰਮਿਸ਼ਨ ਵਗੈਰਾ ਲਈ ਕੋਈ ਪਤਾ?
ਕੋਈ ਪਤਾ ਨਹੀਂ ਜੀ।
ਇਹਨਾਂ ਦਾ ਕੋਈ ਪਤਾ ਨਹੀਂ ਇਹਨਾਂ ਨੇ ਕੀ ਪਰਮਿਸ਼ਨ ਲਈ ਆ, ਕਿ ਕੀ ਬਣਾ ਰਹੇ ਆ। ਅੱਜ ਤੱਕ ਲੋਕਾਂ ਨੂੰ ਇਹ ਨਹੀਂ ਕਨਫਰਮ ਚੰਗੀ ਤਰ੍ਹਾਂ ਵੀ ਇਹ ਹੈ ਕੀ, ਬਣ ਕੀ ਰਿਹਾ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।